ਜਿਹੜਾ ਸੀਗਾ ਉਹ ਖਰਚ ਹੋਇਆ ਲੋਕਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਅੱਜ ਜਿਹੜਾ 15 ਅਗਸਤ ਦਾ ਸ਼ੁਭ ਦਿਹਾੜਾ ਜੇ ਸਵਾਸ ਤੇ ਦੇਸ਼ ਦੇ ਅਨੇਕਾਂ ਮਹਾਜੋਦਿਆਂ ਨੇ ਮਹਾਨ ਸ਼ਹੀਦਾਂ ਨੇ ਆਪਣਾ ਬਲੀਦਾਨ ਦੇ ਕੇ ਸਾਨੂੰ ਆਜ਼ਾਦੀ ਦਿਵਾਈ ਔਰ ਉਸ ਆਜ਼ਾਦੀ ਜਿੱਥੇ ਅੱਜ ਝੰਡਾ ਚੜਾਇਆ ਜਾਣਾ ਸੀਗਾ ਔਰ ਇਹਦਾ ਕਾਰਨ ਕੀ ਹੋਇਆ ਕਿ ਇਹ ਅੱਜ ਸਿਰਫ ਜਿਹੜਾ ਹੈ ਇਹਦਾ ਕਾਰਨ ਸਿਰਫ ਇੱਕੋ ਹੀ ਆ ਕਿ ਸਿਰਫ ਤੇ ਸਿਰਫ ਇਹ ਇਸ਼ਤਿਹਾਰਾਂ ਦੀ ਤੇ ਚੌਧਰ ਦੀ ਸਰਕਾਰ ਆ ਇਹ ਉਸ ਕਾਨੂੰਨਾ ਅਸੂਲਾਂ ਨੂੰ ਲੋਕਾਂ ਦੇ ਜਜ਼ਬਾਤਾਂ ਨੂੰ ਭੁੱਲ ਗਏ ਹੋਏ ਆ ਔਰ ਇਹਨਾਂ ਨੇ ਸਿਰਫ ਜੁਮਲੇ ਤੇ ਸਰਕਾਰ ਲਿਆਂਦੀ ਆ ਪੰਜਾਬ ਸਰਕਾਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਅੱਜ ਸਹੀ ਮਾਨਿਆਂ ਦੇ ਵਿੱਚ ਬਹੁਤ ਹੀ ਦੁੱਖ ਮਹਿਸੂਸ ਹੋਇਆ ਮੈਂ ਸਮਝਦਾ ਸੀ ਕਿ ਇਹ ਜਿਹੜਾ ਇਹਦੇ ਤੇ ਲੱਖਾਂ ਰੁਪਇਆ ਲਾ ਕੇ ਇਹਨਾਂ ਨੇ ਕਿਹਾ ਵੀ ਅਸੀਂ ਇੱਥੇ ਤਿਰੰਗਾ ਫਰਾਣਾ ਹੈ 15 ਅਗਸਤ ਨੂੰ ਹੋਇਆ ਕਿ ਸਾਰੀ ਤਿਆਰੀ ਹੋ ਗਈ ਔਰ ਸਿਰਫ ਤੇ ਸਿਰਫ ਇਲਾਕੇ ਦਾ ਜਿਹੜਾ ਐਮ.ਐਲ.ਏ ਸੀ ਉਹਨੂੰ ਇੰਤਜ਼ਾਰ ਕਰਦੇ ਹੋਏ ਇਹ ਜਿਹੜਾ ਹੈ ਡਿਲੇ ਕੀਤਾ ਗਿਆ ਜਦ ਕਿ ਝੰਡੇ ਦੀ ਰਸਮ ਅਦਾ ਕਰਨ ਵਾਸਤੇ ਜਿਸ ਵੀ ਵਿਅਕਤੀ ਨੇ ਆਣਾ ਹੋਵੇ ਉਹਨੂੰ ਰਾਤ ਨੂੰ ਉਸ ਸਟੇਸ਼ਨ ਤੇ ਰਹਿਣਾ ਪੈਂਦਾ ਆ ਔਰ 10 ਮਿੰਟ ਝੰਡਾ ਲਹਿਰਾਉਣ ਦੀ ਰਸਮ ਤੋਂ ਪਹਿਲਾਂ ਉਸ ਜਗ੍ਹਾ ਪਹੁੰਚਣਾ ਹੁੰਦਾ ਇਹ ਹੈ ਸਤਕਾਰ ترੰਗੇ ਦਾ ਜਿਹੜਾ ਕਿ ਅੱਜ ਸਤਕਾਰ ਨਹੀਂ ਇਹਨਾਂ ਲੋਕਾਂ ਨੇ ਕੀਤਾ ਸਿਰਫ ਡੰਡਾ ਲਾ ਕੇ ਤੇ ਆਪਣੀ ਇੱਕ ਜਿਹੜੀ ਬੱਲੇ ਬੱਲੇ ਖੱਟਣੀ ਚਾਹੀ ਆ ਕੱਲੇ ਡੰਡੇ ਲਾਉਣ ਨਾਲ ਬੱਲੇ ਬੱਲੇ ਨਹੀਂ ਹੋਣੀ ਅੱਜ ਇੱਕ ਮੰਦਭਾਗੀ ਹੋਰ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਤੂੰ ਅੱਜ ਤੁਸੀਂ ਦੇਖ ਰਹੇ ਹੋ ਕੰਢੀ ਦੇ ਲੋਕਾਂ ਨੇ ਜਿਹੜਾ ਮਰਨ ਵਰਤ ਰੱਖਿਆ ਹੈ ਅੱਜ ਇਸ ਪਵਿੱਤਰ ਦਿਹਾੜੇ ਤੇ ਕੰਢੀ ਦੇ ਲੋਕਾਂ ਨੇ ਮਰਨ ਵਰਤ ਇਸ ਕਰਕੇ ਰੱਖਿਆ ਕਿਉਂਕਿ ਕੰਢੀ ਸਾਰੀ ਰੁੜ ਗਈ ਹੈ ਲੋਕਾਂ ਦਾ ਆਪਣੇ ਘਰ ਤੱਕ ਜਾਣਾ ਔਖਾ ਹੋਇਆ ਪਿਆ ਲੋਕਾਂ ਦੀਆਂ ਬੱਸਾਂ ਡੁੱਬ ਰਹੀਆਂ ਲੋਕਾਂ ਦੇ ਜਵਾਨ ਤੇ ਬਜ਼ੁਰਗ ਜਿਹੜੇ ਸੀ ਉਹ ਪਾਣੀ ਦੇ ਵਿੱਚ ਬਹਿ ਕੇ ਮਰ ਰਹੇ ਆ ਤੇ ਇੱਥੇ ਦਾ ਜਿਹੜਾ ਐਮ ਐਲ ਏ ਆ ਜਿਵੇਂ ਰੋਮ ਜਲ ਰਿਆ ਸੀ ਤਾਂ ਨੀਰੋ ਬੰਸਰੀ ਵਜਾ ਕੇ ਕੁੰਭ ਕਰਨ ਦੀ ਨੀਂਦ ਸੁੱਤਾ ਹੋਇਆ ਸੀ ਉਹ ਅਮਰੀਕਾ ਦੇ ਝੂਟੇ ਲੈ ਰਿਆ ਆ ਤੇ ਜਿਹੜਾ ਇਲਾਕਾ ਆ ਉਹ ਪਾਣੀ ਦੇ ਵਿੱਚ ਡੁੱਬ ਰਿਹਾ ਆ ਲੋਕ ਤਰਾਹੀ ਤਰਾਹੀ ਕਰ ਰਹੇ ਆ ਲੋਕਾਂ ਨੂੰ ਨਾ ਬਿਜਲੀ ਨਾ ਆਉਣ ਜਾਣ ਦੀ ਸੁਵਿਧਾ ਜਿਹੜੀ ਇੱਥੇ ਦੀ ਐਡਮਿਨਿਸਟ੍ਰੇਸ਼ਨ ਆ ਉਹ ਸਿਰਫ ਲੋਕਾਂ ਦੇ ਅੰਸੂ ਪੋਚਣ ਦਾ ਕੰਮ ਕਰ ਰਹੀ ਆ ਹੋਰ ਕੁਝ ਨਹੀਂ ਕਰ ਰਹੀ ਅੱਜ ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਆ ਲੋਕਾਂ ਨੂੰ ਕਿ ਤੁਸੀਂ ਆਪਣਾ ਮਰਨ ਵਰਤ ਚੱਕ ਲਓ ਇਹ ਮੇਰਾ ਖਿਆਲ ਆ ਕਿ ਹਿੰਦੁਸਤਾਨ ਦੀ ਧਰਤੀ ਤੇ ਪਹਿਲੀ ਵਾਰੀ ਪਹਿਲੇ ਇਲਾਕੇ ਦੇ ਵਿੱਚ 15 ਅਗਸਤ ਵਾਲੇ ਦਿਨ ਲੋਕਾਂ ਨੇ ਮਰਨ ਵਰਤ ਰੱਖਿਆ ਜਿੱਥੇ ਕਿ 15 ਅਗਸਤ ਨੂੰ ਲੋਕ ਖੁਸ਼ੀਆਂ ਮਨਾਉਂਦੇ ਹੁੰਦੇ ਆ ਇੱਕ ਹੋਰ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਗੱਲ ਯਾਦ ਦਿਲਾਉਣੀ ਚਾਹੁੰਦਾ ਤੁਸੀਂ ਪ੍ਰੈਸ ਸਾਰੀ ਬੈਠੇ ਹੋ ਇੱਥੇ ਸੁਣ ਰਹੇ ਹੋ ਮੇਰੀ ਗੱਲ ਜਿਵੇਂ ਲੇ ਇੱਥੇ ਕੋਈ ਵੀ ਟੋਆ ਪੈ ਜਾਂਦਾ ਸੀ ਤੇ ਡਾਕਟਰ ਰਵਜੋਤ ਜੀ ਇੱਕ ਕਸ਼ਤੀ ਬਣਾ ਕੇ ਜਾਂਦੇ ਹੁੰਦੇ ਸੀ ਉਸ ਟੋਏ 'ਚ ਖੜੀ ਕਰਕੇ ਤੇ ਰੱਖਦੇ ਹੁੰਦੇ ਸੀ ਕਿ ਇੱਥੇ ਕਸ਼ਤੀਆਂ ਪੈ ਜਾਣੀਆਂ ਐਸੀ ਨੀਤ ਨੂੰ ਮਰਾਦ ਲੱਗੀ ਸੱਚਮੁੱਚ ਇੱਥੇ ਇੰਨੇ ਨਾਲ 8-8 ਪਾਣੀ ਚੜ ਗਿਆ ਫੁੱਟ 8-8 ਫੁੱਟ ਪਾਣੀ ਚੜ ਗਿਆ ਤੇ ਇੱਥੇ ਵਾਕੇ ਕਸ਼ਤੀਆਂ ਪੈਣ ਵਾਲਾ ਹਾਲ ਹੋ ਗਿਆ ਲੋਕ ਆਪਣੇ ਘਰ ਛੱਡ ਕੇ ਜਾ ਰਹੇ ਆ ਤੇ ਇਹ ਅਮਰੀਕਾ ਦੇ ਝੂਟੇ ਲੈਣ ਜਾ ਰਹੇ ਸੋ ਮੈਂ ਬੇਨਤੀ ਕਰਨੀ ਚਾਹੁੰਦਾ ਜਦੋਂ ਵੀ ਕਦੀ ਬਰਸਾਤ ਆਉਂਦੀ ਸੀ ਮੇਰੇ ਟਾਈਮ ਦੇ ਵਿੱਚ ਤੇ ਉਹ ਤੋਂ ਪਹਿਲਾਂ ਡੀਸੀ ਆਫਿਸ ਦੇ ਵਿੱਚ ਡੀਸੀ ਦੇ ਖਜ਼ਾਨੇ ਦੇ ਵਿੱਚ ਕਰੋੜਾਂ ਰੁਪਈਆ ਜਮ੍ਹਾਂ ਹੁੰਦਾ ਸੀ ਤਾਂ ਕਿ ਇੱਥੇ ਦੇ ਲੋਕਾਂ ਨੂੰ ਅਗਰ ਕੋਈ ਅਸੁਬਧਾ ਮਹਿਸੂਸ ਹੋਵੇ ਤਾਂ ਉਸ ਵੇਲੇ ਕਰੋੜਾਂ ਰੁਪਈਆ ਦਾ ਫੰਡ ਇੱਥੇ ਲਾਇਆ ਜਾ ਸਕੇ ਮੈਂ ਇੱਕ ਗੱਲ ਦੀ ਹੋਰ ਮੰਗ ਕਰਨੀ ਚਾਹੁੰਦਾ ਜਿੱਥੇ ਛੱਡ ਗਿਆ ਸੀ ਕੰਮ ਜੂੰ ਦਾ ਤੂੰ ਉੱਥੇ ਪਿਆ ਜਿਹੜੇ ਲੋਕਾਂ ਨੇ ਅੱਜ ਗਲਤੀ ਕੀਤੀ ਇਹਨਾਂ ਨੂੰ ਜਿਤਾ ਕੇ ਉਹ ਆਪਣੇ ਹੱਥਾਂ ਤੇ ਦੰਦੀਆਂ ਵੜ ਰਹੇ ਆ ਪਛਤਾ ਰਹੇ ਆ ਉਸ ਗੱਲ ਨੂੰ ਇਹਨਾਂ ਨੇ ਜਿਹੜਾ ਕਿਹਾ ਸੀ ਕਿ ਹਜ਼ਾਰ ਰੁਪਈਆ ਹਰ ਬੀਬੀ ਨੂੰ ਦਿੱਤਾ ਜਾਏਗਾ ਤੀਸਰਾ ਸਾਲ ਲੱਗ ਗਿਆ ਇਹਨਾਂ ਨੂੰ ਹਜ਼ਾਰ ਰੁਪਏ ਦੀ ਉਹ ਪਤਾ ਨਹੀਂ ਵਾਅਦੇ ਕਰਕੇ ਗਏ ਸੀ ਲੋਕਾਂ ਦੇ ਲੋਕਾਂ ਨੂੰ ਕਹਿੰਦੇ ਸੀ ਅਸੀਂ ਪੈਨਸ਼ਨਾਂ ਤੁਹਾਨੂੰ ਘਰ ਪਚਾਵਾਂਗੇ ਲੋਕਾਂ ਦੇ ਦਾਣੇ ਵੀ ਕੱਟ ਦਿੱਤੇ ਸੋ ਮੈਂ ਬੇਨਤੀ ਕਰਨੀਆਂ ਚਾਹੁੰਦਾ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਤੁਹਾਡੇ ਥਰੂ ਇੱਕ ਸਨੇਹਾ ਦੇਣਾ ਚਾਹੁੰਦਾ ਇਹ ਜਿਹੜੀ ਅੱਜ ਅਦਵੀ ਹੋਈ ਆ ਇਸ ਤਰੀਕੇ ਦੇ ਨਾਲ ਝੰਡੇ ਦੀ ਤਿਆਰੀ ਕਰਕੇ 15 ਅਗਸਤ ਨੂੰ ਝੰਡਾ ਨਾ ਚੜ੍ਹਾਣ ਦੀ ਇਹ ਬੇਅਦਵੀ ਹੈ ਔਰ ਇਸ ਗੱਲ ਦੀ ਜਿਹੜਾ ਵੀ ਦੋਸ਼ੀ ਹੈ ਉਹਨੂੰ ਸੌਰੀ ਫੀਲ ਕਰਨੀ ਚਾਹੀਦੀ ਆ ਦੇਸ਼ ਵਾਸੀਆਂ ਤੋਂ ਮਾਫੀ ਮੰਗਣੀ ਚਾਹੀਦੀ ਜੇਕਰ ਨਹੀਂ ਮਾਫੀ ਮੰਗਦੇ ਫਿਰ ਆਪਣਾ ਕੀ ਐਕਸ਼ਨ ਹੋਵੇਗਾ ਉਹ ਨਾਮੰਗਨ ਲੋਗ ਉਹਨਾਂ ਦਾ ਅਸਲੀ ਚਿਹਰਾ ਦੇਖਣਗੇ ਮੈਂ ਕੋਈ ਮਾਫੀ ਮੰਗਾਉਣ ਦੀ ਗੱਲ ਨਹੀਂ ਕਰ ਰਿਹਾ ਮੈਂ ਤਾਂ ਇਹ ਗੱਲ ਕਹਿ ਰਿਹਾ ਜਦੋਂ ਵੀ ਕੋਈ ਸਾਡੇ ਰਾਸ਼ਟ ਦੇ ਨਾਲ ਕੋਈ ਖਿਲਵਾੜ ਹੋਵੇ ਤੇ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਚਾਹੇ ਉਹ ਕਿਸੇ ਵੀ ਪ੍ਰਕਾਰ ਦਾ ਹੋਵੇ ਕਿਉਂਕਿ ਇਹ ਜਿਹੜਾ ਦਿਨ ਹੈ ਜਾਤੀਵਾਦ ਤੋਂ ਧਰਮਾਂ ਤੋਂ ਸਾਰਿਆਂ ਤੋਂ ਉੱਟ ਕੇ ਇੱਕ ਦੇਸ਼ ਦਾ ਨਾਰਾ ਹੁੰਦਾ ਹੈ ਇੱਕ ਹਿੰਦੁਸਤਾਨ ਦਾ ਨਾਗਰਿਕ ਹੋਣ ਦੇ ਨਾਤੇ ਸਾਰੀਆਂ ਸਿਆਸਤਾਂ ਨੂੰ ਪਰੇ ਰੱਖਦਾ ਹੋਇਆ ਅੱਜ ਇੱਥੇ ਆਇਆ ਕਿਉਂਕਿ ਇਹ ਜਿਹੜਾ ਇਹ ਦ੍ਰਿਸ਼ ਦੇਖਣ ਨੂੰ ਮਿਲਿਆ ਇਹ ਮੈਂ ਮਹਿਸੂਸ ਕਰਦਾ ਵੀ ਇਦਾਂ ਕਦੀ ਹੋਇਆ ਨਹੀਂ ਸੀ ਜਿੰਨੇ ਚਿਰ ਹਿੰਦੁਸਤਾਨ ਜਦੋਂ ਦਾ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਅੱਜ ਦੇ ਦਿਨ ਤੱਕ ਜਿੱਥੇ ਵੀ ਝੰਡੇ ਦੀ ਤਿਆਰੀ ਹੋਈ ਹੈ ਜੇ ਕੋਈ ਉਥੇ ਦਾ ਮੁੱਖ ਮਹਿਮਾਨ ਨਹੀਂ ਵੀ ਪਹੁੰਚਿਆ ਤੇ ਉਥੇ ਦੂਸਰੇ ਦੀ ਤਿਆਰੀ ਕੀਤੀ ਗਈ ਫਾਰ ਐਗਜ਼ਾਮਪਲ ਜਿਵੇਂ ਹੁਸ਼ਿਆਰਪੁਰ ਦੇ ਵਿੱਚ ਡੀਸੀ ਮੈਡਮ ਝੰਡਾ ਚੜਾ ਰਹੀ ਆ ਜਾ ਕੋਈ ਹੋਰ ਨਹੀਂ ਆਇਆ ਤੇ ਉਹਨਾਂ ਨੇ ਆਪ ਝੰਡਾ ਚੜਾਇਆ ਇਸੇ ਤਰੀਕੇ ਦੇ ਨਾਲ ਜੇ ਨਹੀਂ ਐਮਐਲਏ ਸੀ ਇੱਥੇ ਤੇ ਭਾਵੇਂ ਕੋਈ ਵੀ ਝੰਡਾ ਚੜਾਉਂਦਾ ਚੜਨਾ ਚਾਹੀਦਾ ਸੀ ਜਿਸ ਨੂੰ ਅਸੀਂ ਅੱਜ ਝੰਡੇ ਬਨ ਕੇ ਝੰਡੇ ਚੜਾ ਕੇ ਚੱਲੇ ਆ ਤੇ ਇਹਨੂੰ ਸੈਲੂਟ ਕਰਦੇ ਆ ਉਹਨਾਂ ਸ਼ਹੀਦਾਂ ਨੂੰ ਉਹਨਾਂ ਯੋਧੇ ਵੀਰਾਂ ਨੂੰ ਜਿਨ੍ਹਾਂ ਨੇ ਇਹ ਸਾਨੂੰ ਆਜ਼ਾਦੀ ਦਿੱਤੀ ਤੇ ਉਹਨਾਂ ਦਾ ਕੋਟਨ ਕੋਟਨ ਨਮਸਕਾਰ ਕਰਦਾ ਹੋਇਆ ਆਸ ਤੇ ਉਮੀਦ ਕਰਦਾ ਇਹ ਅੱਜ ਦੀ ਮੇਰੀ ਆਵਾਜ਼ ਸੁਣ ਕੇ ਆਪਣੀ ਜਿਹੜੀ ਆ ਕੁੰਮ ਕਰਨ ਦੀ ਨੀਂਦ ਚੋਂ ਉੱਠ ਕੇ ਬਾਹਰ ਆਉਣਗੇ ਅਤੇ ਲੋਕਾਂ 'ਚ ਖੜੇ ਹੋਣਗੇ ਜਿੱਥੇ ਲੋਕ ਇਕੱਠੇ ਹੋਣ ਉਥੇ ਐਮਐਲਏ ਨਹੀਂ ਜਾਂਦਾ ਕਿਉਂਕਿ ਲੋਕ ਪੁੱਛਦੇ ਆ ਸਵਾਲ ਕੀਤੇਆਂ ਨੂੰ ਵੀ ਆ ਵਾਦਾ ਕੀਤਾ ਸੀ ਤੇ ਕਿੱਥੇ ਗਿਆ ਆ ਵਾਦਾ ਕੀਤਾ ਸੀ ਤੇ ਕਿੱਥੇ ਗਿਆ ਤੇ ਕਾਠ ਦੀ ਹਾਂਡੀ ਇੱਕ ਵਾਰੀ ਚੜ ਗਈ ਸ਼ਾਇਦ ਲੋਕੀ ਨਾ ਦੂਜੀ ਵਾਰੀ ਚੜਨ ਜੈਹਨ